ਧੰਨ ਵਾਹਿਗੁਰੂ ਸਾਹਿਬ ਜੀਓ। ਗਉੜੀ ਮਹਲਾ ਪੰਜਵਾਂ। ਗੁਰ ਕਾ ਸਬਦੁ ਰਾਖੁ ਮਨ ਮਾਹਿ, ਨਾਮੁ ਸਿਮਰਿ ਚਿੰਤਾ ਸਭ ਜਾਹਿ। ਬਿਨੁ ਭਗਵੰਤ ਨਾਹੀ ਅਨ ਕੋਇ, ਮਾਰੈ ਰਾਖੈ ਏਕੋ ਸੋਇ। ਰਹਾਉ। ਗੁਰ ਕੇ ਚਰਣ ਹਿਰਦੈ ਉਰ ਧਾਰਿ, ਅਗਨਿ ਸਾਗਰ ਜਪਿ ਉਤਰਹਿ ਪਾਰਿ। ਗੁਰ ਮੂਰਤਿ ਸਿਉ ਲਾਇ ਧਿਆਨੁ, ਈਹਾ ਊਹਾ ਪਾਵੈ ਮਾਨੁ। ਸਗਲ ਤਿਆਗਿ ਗੁਰ ਸਰਣੀ ਆਇਆ, ਮਿਟੇ ਅੰਦੇਸੇ ਨਾਨਕ ਸੁਖ ਪਾਇਆ। ਸਗਲ ਤਿਆਗਿ ਗੁਰ ਸਰਣੀ ਆਇਆ, ਮਿਟੇ ਅੰਦੇਸੇ ਨਾਨਕ ਸੁਖ ਪਾਇਆ। Waheguru Ji Ka Khalsa Waheguru Ji Ki Fateh. ਗੁਰੂ ਪਿਆਰੀ ਸਾਧ ਸੰਗਤ ਜੀ, ਸਤਿਗੁਰੂ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਦੀ ਪਾਵਨ ਬਾਣੀ ਸਾਨੂੰ ਇੱਕ ਗੱਲ ਦੀ ਪੱਕੇ ਤੌਰ ਤੇ ਦ੍ਰਿੜਤਾ ਕਰਾਉਂਦੀ ਹੈ ਕਿ ਪ੍ਰਮਾਤਮਾ ਇੱਕ ਹੈ, ਤੁਧ ਬਿਨ ਦੂਜਾ ਨਾਹੀ ਕੋਇ, ਤੂੰ ਕਰਤਾਰ ਕਰਹਿ ਸੋ ਹੋਏ। ਤੇਰਾ ਜੋਰ ਤੇਰੀ ਮਨ ਟੇਕ, ਸਦਾ ਸਦਾ ਜਪ ਨਾਨਕ ਏਕ। ਜਿਸ ਤਰ੍ਹਾਂ ਅਸੀਂ ਨਿਤਨੇਮ ਵੀ ਕਰਦੇ ਹਾਂ, ਉਹਦੇ ਵਿੱਚ ਵਾਰ-ਵਾਰ ਸਤਿਗੁਰੂ ਜੀ ਇਸ ਗੱਲ ਨੂੰ ਵੀ ਦੁਹਰਾਉਂਦੇ ਆ। ਆਪ ਜੀ ਨਿਤਨੇਮੀ ਬੈਠੇ ਹੋ ਸਾਧ ਸੰਗਤ ਜੀ, ਕਲਗੀਧਰ ਪਾਤਸ਼ਾਹ ਦਾ ਦਸਵਾਂ ਸਵਈਆ ਆਪਾਂ ਪੜ੍ਹਦੇ ਹਾਂ। ਮਹਾਰਾਜ ਕਹਿੰਦੇ ਦੇਖੋ, ਜਦੋਂ ਮੈਂ ਦੁਨੀਆ ਦੇ ਲੋਕਾਂ ਨੂੰ ਦੇਖਦਾ ਕਿੱਧਰ ਕਿੱਧਰ ਲੱਗੇ ਆ, ਕਿਸੇ ਨੇ ਦਿਸ਼ਾਵਾਂ ਵੰਡ ਲਈਆਂ, ਕੋਈ ਕਿਸੇ ਪਾਸੇ ਲੱਗਾ। ਰੱਬ ਅਕਾਲ ਪੁਰਖ ਜਿਹੜਾ ਵਾਹਿਗੁਰੂ ਇੱਕ ਸੀ, ਉਹਨੂੰ ਭੁੱਲ ਗਏ।
ਕਾਹੂ ਲੈ ਪਾਹਣ ਪੂਜ ਧਰਿਓ ਸਿਰ। ਕਈਆਂ ਨੇ ਆਪਣਾ ਸਿਰ ਪੱਥਰਾਂ ਦੇ ਅੱਗੇ ਰੱਖ ਦਿੱਤਾ। ਕਾਹੂ ਲੈ ਪਾਹਣ ਪੂਜ ਧਰਿਓ ਸਿਰ, ਕਾਹੂ ਲੈ ਲਿੰਗ ਗਰੇ ਲਟਕਾਇਓ, ਕਾਹੂ ਲਖਿਓ ਹਰ ਵਾਚੀ ਦਿਸ਼ਾ ਮੈਂ, ਕਾਹੂ ਪਸ਼ਾ ਕੋ ਸੀਸ ਨਵਾਇਓ, ਕੋ ਬੁਤਾਨ ਕੋ ਪੂਜਤ ਹੈ ਪਸ਼, ਕੋ ਮਿਰਤਾਨ ਕੋ ਪੂਜਣ ਧਾਇਓ, ਕੂਰ ਕਿਰਿਆ ਉਰ ਜਿਉ ਸਭ ਹੀ ਜਗ, ਸ੍ਰੀ ਭਗਵਾਨ ਕੋ ਭੇਦ ਨਾ ਪਾਏ। ਅਕਾਲ ਪੁਰਖ ਪਰਮੇਸ਼ਰ ਭੁੱਲ ਗਿਆ ਉਹ ਕਿਹੋ ਜਿਹਾ ਹੈ। ਭਗਤ ਕਬੀਰ ਸਾਹਿਬ ਜੀ ਦਾ ਵੀ ਸ਼ਬਦ ਹੈ, ਕਹਿੰਦੇ ਬੁੱਤ ਪੂਜ ਪੂਜ ਹਿੰਦੂ ਮੋਏ, ਤੁਰਕ ਮੋਏ ਸਿਰ ਨਾਈ, ਉਹ ਲੈ ਜਾਰੇ ਉਹ ਲੈ ਗਾਡੇ, ਤੇਰੀ ਗਤ ਦੋਹੂੰ ਨਾ ਪਾਈ। ਮਨ ਰੇ ਸੰਸਾਰ ਅੰਧ ਗਹਿਰਾ, ਚਉ ਦਿਸ ਪਸਰਿਓ ਹੈ ਜਮ ਜੇ। ਅੱਜ ਦੇ ਸ਼ਬਦ ਵਿੱਚ ਸਤਿਗੁਰੂ ਸਾਨੂੰ ਦ੍ਰਿੜ ਕਰਾ ਰਹੇ। ਮਹਾਰਾਜ ਕਹਿ ਰਹੇ ਆ, ਬਿਨ ਭਗਵੰਤ ਨਾਹੀ ਅਨ ਕੋਏ। ਅਨ ਦਾ ਅਰਥ ਹੈ ਹੋਰ। ਭਗਵੰਤ ਵਾਹਿਗੁਰੂ ਪਰਮੇਸ਼ਰ ਵਾਹਿਗੁਰੂ ਅਕਾਲ ਪੁਰਖ ਜਿਹੜਾ ਹੈ ਨਾ, ਉਹ ਤੋਂ ਬਿਨਾਂ ਹੋਰ ਕੋਈ ਨਹੀਂ ਹੈ। ਬਿਨ ਭਗਵੰਤ ਨਾਹੀ ਅਨ ਕੋਏ, ਮਾਰੈ ਰਾਖੈ ਏਕੋ ਸੋਏ ਰਹਾਉ। ਉਹ ਤੋਂ ਬਿਨਾਂ ਕੋਈ ਮਾਰ ਨਹੀਂ ਸਕਦਾ ਤੇ ਉਸ ਤੋਂ ਬਿਨਾਂ ਕੋਈ ਰੱਖ ਵੀ ਨਹੀਂ ਸਕਦਾ। ਰੱਖਿਆ ਤਾਂ ਉਹੀ ਕਰ ਰਿਹਾ ਨਾ ਸਾਡੀ। ਮਾਰੇ ਰਾਖੇ ਏਕੋ ਆਪ, ਮਾਨੁ ਕੇ ਕਿਛ ਨਾਹੀ ਹਾਥ। ਇਹ ਸਾਡੇ ਜ਼ਿੰਦਗੀ ਦੇ ਵਿੱਚੋਂ ਭਰਮ ਖਤਮ, ਡਰ ਖਤਮ ਹੋ ਜਾਏਗਾ ਜਦੋਂ ਅਸੀਂ ਇਹ ਜੀਵਨ ਦੇ ਵਿੱਚ ਧਾਰਨ ਕਰ ਲਿਆ ਕਿ ਅਕਾਲ ਪੁਰਖ ਪਰਮੇਸ਼ਰ ਤੋਂ ਬਿਨਾਂ ਕੋਈ ਨਹੀਂ, ਸਿੱਖ ਤੇ ਗੁਰੂ ਹੈ ਔਰ ਵਿਚੋਲਾ ਕੋਈ ਨਹੀਂ। ਬਿਨ ਭਗਵੰਤ ਨਾਹੀ ਅਨ ਕੋਏ, ਮਾਰੈ ਰਾਖੈ ਏਕੋ ਸੋਏ ਰਹਾਉ। ਗੁਰ ਕਾ ਸ਼ਬਦ ਰਾਖ ਮਨ ਮਾਹੇ। ਗੁਰੂ ਕੇ ਸ਼ਬਦ ਨੂੰ ਆਪਣੇ ਮਨ ਦੇ ਵਿੱਚ ਰੱਖ। ਜਦੋਂ ਆਪਾਂ ਕਿਸੇ ਦੀ ਗੱਲ ਨੂੰ ਧਾਰਨ ਕਰ ਲੈਂਦੇ ਆ ਨਾ, ਗੁਰੂ ਕੇ ਸ਼ਬਦ ਨੂੰ ਧਾਰਨ ਕਰਨਾ ਹੈ, ਉਹਨੂੰ ਆਪਣੇ ਮਨ ਦੇ ਵਿੱਚ ਰੱਖਣਾ ਹੈ ਕਿ ਗੁਰੂ ਕੀ ਕਹਿੰਦਾ ਹੈ। ਗੁਰ ਕਾ ਸ਼ਬਦ ਰਾਖ ਮਨ ਮਾਹੇ, ਨਾਮ ਸਿਮਰ, ਪਰਮੇਸ਼ਰ ਦਾ ਨਾਮ ਸਿਮਰਨ ਕਰਨ ਦੇ ਨਾਲ, ਨਾਮ ਸਿਮਰ ਚਿੰਤਾ ਸਭ ਜਾਹੇ।
ਹੁਣ ਜਿਹੜੇ ਬੰਦੇ ਕਹਿੰਦੇ ਨਾ ਅਸੀਂ ਬੜੇ ਚਿੰਤਾ ਦੇ ਵਿੱਚ ਆ, ਮਤਲਬ ਕਿ ਉਹ ਬਾਣੀ ਪੜ੍ਹਦੇ ਨਹੀਂ, ਪਾਠ ਕਰਦੇ ਨਹੀਂ। ਜੇ ਬਾਣੀ ਪੜ੍ਹਦੇ ਹੁੰਦੇ ਉਹਨਾਂ ਨੂੰ ਸਮਝ ਆਉਂਦੀ ਵੀ ਚਿੰਤਾ ਕਿਸ ਚੀਜ਼ ਦੀ ਹੈ, ਕਿਉਂਕਿ ਸਤਿਗੁਰੂ ਨੇ ਇੰਨਾ ਕੁਝ ਦਿੱਤਾ। ਇੱਕ ਉਦਾਹਰਨ ਦੇ ਰਿਹਾ, ਅਸੀਂ ਪੰਕਤੀ ਪੜ੍ਹਦੇ ਹਾਂ, ਦਿੰਦਾ ਦੇ ਲੈਂਦੇ ਥੱਕ ਪਾਏ। ਪਰ ਕਹਿੰਦੇ ਜੀ ਬੰਦਾ ਥੱਕਦਾ ਨਹੀਂ, ਬੰਦਾ ਥੱਕ ਜਾਂਦਾ। ਉਹ ਇੰਨਾ ਦਿੰਦਾ, ਇੰਨਾ ਖਾਂਦਾ, ਇੰਨਾ ਖਾਂਦਾ ਤੇ ਇੱਕ ਦਿਨ ਦੰਦ ਘਸ ਜਾਂਦੇ। ਇੱਕ ਦਿਨ ਇੰਨੇ ਕੱਪੜੇ ਹੁੰਦੇ ਆ ਪਰ ਸਰੀਰ ਪਾਉਣ ਵਾਸਤੇ ਇਜਾਜ਼ਤ ਨਹੀਂ ਦਿੰਦਾ, ਸਰੀਰ ਕਮਜ਼ੋਰ ਹੋ ਜਾਂਦਾ, ਹੱਡ ਕਰੜੇ ਹੋ ਜਾਂਦੇ। ਦਿੰਦਾ ਦੇ ਲੈਂਦੇ ਥੱਕ ਪਾਏ, ਉਹ ਤਾਂ ਫੇਰ ਵੀ ਦੇ ਰਹੇ, ਉਹਨਾਂ ਨੂੰ ਵੀ ਦਿੰਦਾ ਜਿਹੜੇ ਨਹੀਂ ਜਪਦੇ। ਪਰ ਸਤਿਗੁਰੂ ਕਹਿੰਦੇ ਭਾਈ ਜਿਹੜਾ ਨਾਮ ਜਪਦਾ, ਜਿਹੜਾ ਪ੍ਰਮਾਤਮਾ ਦੀ ਭਗਤੀ ਕਰਦਾ, ਕਾਹਦੀ ਚਿੰਤਾ? ਜਦੋਂ ਆਪਾਂ ਪੜ੍ਹਦੇ ਹਾਂ, ਕਾਹੇ ਰੇ ਮਨ ਚਿਤਵੈ ਉਦਮ ਜਾਂ ਆਹਰ ਹਰ ਜੀਉ ਪਰਿਆ। ਇਹਦਾ ਮਤਲਬ ਇਹ ਨਹੀਂ ਕਿ ਅਸੀਂ ਮਿਹਨਤ ਨਹੀਂ ਕਰਨੀ, ਇਹ ਤਾਂ ਕੰਮ ਗੁਰੂ ਸਾਹਿਬ ਨੇ ਕਿਹਾ ਕਿਰਤ ਕਰੋ, ਬਰਕਤ ਦੇਗਾ ਪ੍ਰਮਾਤਮਾ, ਫਲ ਦੇਗਾ। ਬੇਲੜ ਨਹੀਂ ਬਣਾਇਆ ਸਤਿਗੁਰੂ ਨੇ। ਕਾਹੇ ਰੇ ਮਨ ਚਿਤਵੈ ਉਦਮ ਜਾਂ ਆਹਰ ਹਰ ਜੀਉ ਪਰਿਆ, ਸੈਲ ਪੱਥਰ ਮੈਂ ਜੰਤ ਉਪਾਇ। ਵੱਡੀਆਂ ਵੱਡੀਆਂ ਚਟਾਨਾਂ, ਚਟਾਨਾਂ ਦੇ ਵਿੱਚ ਪੱਥਰ, ਪੱਥਰਾਂ ਵਿੱਚ ਵੀ ਕੀੜੇ ਹੁੰਦੇ ਆ। ਸੈਲ ਪੱਥਰ ਮੈਂ ਜੰਤ ਉਪਾਏ, ਤਾਂ ਕਾ ਰਿਜ਼ਕ ਆਗੇ ਕਰ ਧਰਿਆ। ਉਹਨਾਂ ਨੂੰ ਵੀ ਦਿੰਦੇ। ਸਤਿਗੁਰੂ ਕਹਿੰਦੇ ਸੋ ਕਰਤਾ ਚਿੰਤਾ ਕਰੇ ਜਿਨ ਉਪਾਇਆ ਜਗ। ਜਿਹਨੇ ਸੰਸਾਰ ਪੈਦਾ ਕੀਤਾ, ਚਿੰਤਾ ਉਹਨੂੰ ਹੈ। ਹਾਂ, ਜੇ ਨਾਮ ਨਹੀਂ ਜਪਦਾ ਸਤਿਗੁਰੂ ਕਹਿੰਦੇ ਇਸ ਕਰਕੇ ਫਿਰ ਇਹਨੂੰ ਚਿੰਤਾ। ਸਤਿਗੁਰੂ ਤਾਂ ਦੱਸ ਦਿੱਤਾ ਨਾ, ਨਾਮ ਸਿਮਰ ਚਿੰਤਾ ਸਭ ਜਾ। ਜਿੰਨਾ ਚਿੰਤਨ ਘਟੇਗਾ ਨਾ ਉਨੀ ਚਿੰਤਾ ਵੱਧ ਜਾਏਗੀ। ਜਿੰਨੀ ਚਿੰਤਾ ਕਰਾਂਗੇ ਓਨਾ ਅਸੀਂ ਬਾਣੀ ਤੋਂ ਟੁੱਟ ਜਾਵਾਂਗੇ, ਚਿੰਤਾ ਦੇ ਵਿੱਚ ਲੱਗ ਜਾਏ। ਹੋਣਾ ਕੀ ਆ, ਜੋ ਪ੍ਰਮਾਤਮਾ ਨੇ ਕਰਨਾ, ਅਕਾਲ ਪੁਰਖ ਨੇ ਕਰਨਾ। ਮੈਂ ਕੱਲ੍ਹ ਵੀ ਬੇਨਤੀ ਕੀਤੀ ਸੀ, ਤੂੰ ਕਰਤਾ। ਜਦੋਂ ਅਸੀਂ ਕਰਤੇ ਬਣ ਜਾਂਦੇ, ਮੈਂ ਕਰਨਾ ਮੈਂ ਕਰਨਾ, ਤੇ ਫਿਰ ਬੰਦਾ ਦੁਖੀ ਹੁੰਦਾ। ਤੂੰ ਕਰਤਾ ਕਰਨਾ ਮੈਂ ਨਾਹੀ, ਤੇ ਸਾਡੇ ਕੀਤੇ ਹੋਣਾ ਵੀ ਕੁਛ ਨਹੀਂ। ਬੰਦਾ ਐਵੇਂ ਫੜਾ ਮਾਰਦਾ ਰਹਿੰਦਾ, ਮੈਂ ਆਹ ਕਰ ਦਿਆਂਗੇ, ਉਹ ਕਰ ਦਿਆਂਗੇ, ਜੇ ਕਰ ਦਿਆਂਗੇ, ਕੁਛ ਨਹੀਂ ਹੁੰਦਾ। ਹੁੰਦਾ ਕੀ ਹੈ? ਹੁੰਦਾ ਉਹ ਹੈ ਜੋ ਪ੍ਰਮਾਤਮਾ ਕਰਦਾ, ਅਕਾਲ ਪੁਰਖ ਕਰਦਾ, ਉਹ ਤੋਂ ਬਿਨਾਂ ਕੋਈ ਵੀ ਨਹੀਂ ਕਰ ਸਕਦਾ। ਕਿਹਾ ਨਾ ਸਤਿਗੁਰ ਨੇ, ਕਹਿੰਦੇ ਬਿਨ ਭਗਵੰਤ ਨਾਹੀ ਅਨ ਕੋਏ, ਮਾਰੈ ਰਾਖੇ ਏਕੋ ਸੋਏ। ਇੱਕੋ ਹੀ ਹੈ।
ਨਾਮ ਸਿਮਰ ਚਿੰਤਾ ਸਭ ਜਾਏ। ਜਦੋਂ ਨਾਮ ਸਿਮਰਨ ਕਰੇਗਾ, ਪਰਮਾਤਮਾ ਦੀ ਭਗਤੀ ਕਰੇਗਾ, ਤੇ ਸਾਰੀਆਂ ਚਿੰਤਾਵਾਂ ਤੇਰੀਆਂ ਖਤਮ ਹੋ ਜਾਣਗੀਆਂ। ਚਿੰਤਾ ਕਾਹਦੀ ਹੈ? ਹਾਏ ਦੂਸਰੇ ਦੇ ਬੱਚੇ, ਹਾਏ ਦੂਸਰੇ ਦਾ ਕਾਰੋਬਾਰ, ਹਾਏ ਦੂਸਰੇ ਦੇ ਕੋਲ ਇੰਨਾ ਕੁਛ, ਇਹ ਚਿੰਤਾ ਹੈ। ਤੇ ਸਤਿਗੁਰੂ ਕਹਿੰਦੇ ਚਿੰਤਾ ਕਰ, ਚਿੰਤਾ ਉਸ ਗੱਲ ਦੀ ਕਰ, ਫਿਰ ਡਰਨ ਦੀ ਚਿੰਤਾ ਕਰ, ਮੌਤ ਦੀ ਚਿੰਤਾ, ਮਰ ਗਿਆ ਕੀ ਹੋਏਗਾ। ਗੁਰੂ ਤੇਗ ਬਹਾਦਰ ਸਾਹਿਬ ਕਹਿੰਦੇ ਚਿੰਤਾ ਤਾਂ ਕੀ ਕੀਜੀਐ ਜੋ ਅਨਹੋਣੀ ਹੋਏ, ਇਹ ਮਾਰਗ ਸੰਸਾਰ ਕੋ ਨਾਨਕ ਥਿਰ ਨਹੀਂ ਕੋਈ। ਜਪੇਗਾ ਪ੍ਰਮਾਤਮਾ ਦਾ ਨਾਮ ਜਪੇਗਾ ਤਾਂ ਹੀ ਜਪੇਗਾ ਨਾ, ਕਹਿੰਦੇ ਜਦੋਂ ਸ਼ਬਦ ਤੇਰੇ ਮਨ ਵਿੱਚ ਹੋਏਗਾ। ਗੁਰ ਕਾ ਸ਼ਬਦ ਰਾਖ ਮਨ ਮਾਹੇ, ਨਾਮ ਸਿਮਰ ਚਿੰਤਾ ਸਭ ਜਾਹੇ। ਬਿਨ ਭਗਵੰਤ ਨਾਹੀ ਅਨ ਕੋਏ, ਮਾਰੈ ਰਾਖੈ ਏਕੋ ਸੋਏ। ਰਹਾਉ। ਗੁਰ ਕੇ ਚਰਨ ਹਿਰਦੈ ਉਰ ਧਾਰ, ਉਰ ਕਹਿੰਦੇ ਹਿਰਦਾ, ਧਾਰ ਮਤਲਬ ਧਾਰਨ ਕਰਨਾ। ਗੁਰੂ ਕੇ ਚਰਨ ਕੀ ਹਨ? ਗੁਰੂ ਕੇ ਉਪਦੇਸ਼, ਇਹਨੂੰ ਆਪਣੇ ਹਿਰਦੇ ਵਿੱਚ ਧਾਰਨ ਕਰਨਾ। ਗੁਰ ਕੇ ਚਰਨ ਹਿਰਦੈ ਉਰ ਧਾਰ, ਤੇ ਕੀ ਹੋਏਗਾ? ਅਗਨ ਸਾਗਰ ਜਪ ਉਤਰਹਿ ਪਾਰ। ਇਹ ਅੱਗ ਦਾ ਸਮੁੰਦਰ ਜਿਹੜਾ ਨਾ, ਚਿੰਤਾ ਦਾ ਸਮੁੰਦਰ, ਤ੍ਰਿਸ਼ਨਾ ਦੀ ਅੱਗ, ਇਹ ਤੋਂ ਪਾਰ ਹੋ ਜਾਏਗਾ। ਅਗਨ ਸਾਗਰ ਜਪ ਜਪ ਕੇ ਉਤਰਹਿ ਪਾਰ, ਕਿਉਂਕਿ ਸਤਿਗੁਰੂ ਨੇ ਜੀਵਨ ਇਹੋ ਜਿਹਾ ਦਿੱਤਾ ਹੈ। ਸਤਿਗੁਰੂ ਨੇ ਜਦੋਂ ਸਿੱਖ ਦੀ ਪਰਿਭਾਸ਼ਾ ਲਿਖੀ ਹੈ ਨਾ, ਗੁਰੂ ਰਾਮਦਾਸ ਜੀ ਨੇ, ਕਹਿੰਦੇ ਸਿੱਖ ਉਹ ਹੈ ਜਿਹੜਾ ਆਪ ਪਹਿਲਾਂ ਜਪਦਾ ਹੈ। ਜਪਣ ਦਾ ਮਤਲਬ ਆਪ ਜਪ ਕੇ ਅਮਲ ਦੇ ਵਿੱਚ ਲੈ ਆਇਆ, ਉਹਨੂੰ ਜੀਵਨ ਵਿੱਚ ਧਾਰਨ ਕਰ ਲਿਆ, ਫਿਰ ਉਹਦਾ ਅੱਗੇ ਉਪਦੇਸ਼ ਕਰਦਾ ਹੈ, ਉਸ ਦਾ ਅੱਗੇ ਵੰਡਦਾ ਹੈ। ਉਹਨੂੰ ਆਖਿਆ, ਕਹਿੰਦੇ ਜਨ ਨਾਨਕ ਧੂੜ ਮੰਗੇ ਤਿਸ ਗੁਰਸਿੱਖ ਕੀ, ਜੋ ਆਪ ਜਪਹਿ ਅਵਰ ਹੈ ਨਾਮ ਜਪਾਵੇ। ਜੋ ਮੇਰੇ ਕੋਲ ਹੈ ਹੀ ਨਹੀਂ, ਮੈਂ ਤੁਹਾਨੂੰ ਕੀ ਦੇ ਸਕਦਾ? ਜੋ ਹੈ ਉਹ ਜੀਵਨ ਦੇ ਵਿੱਚ ਜਦੋਂ ਆਪਾਂ ਕਹਿੰਦੇ ਹਾਂ, ਫਿਰ ਉਹਦਾ ਅਸਰ ਵੀ ਹੋਏਗਾ। ਪੂਰਾ ਕੋਈ ਵੀ ਨਹੀਂ ਹੈ, ਪੂਰਾ ਗੁਰੂ ਹੀ ਹੈ। ਪਰ ਜਦੋਂ ਗੁਰੂ ਕਿਰਪਾ ਕਰਦਾ ਹੈ, ਗੁਰੂ ਬੁਲਾਉਂਦਾ ਹੈ, ਗੁਰੂ ਬਖਸ਼ਿਸ਼ ਕਰਦਾ ਹੈ, ਪਰ ਨਾਲ ਗੁਰੂ ਸਾਹਿਬ ਨੇ ਸ਼ਰਤ ਰੱਖੀ, ਕਹਿੰਦੇ ਆਪ ਜਪਹਿ ਅਵਰ ਹੈ ਨਾਮ ਜਪਾਵੈ, ਸੁਣਤ ਕਹਿਤ ਰਹਿਤ ਗਤ ਪਾ। ਰਹਿਤ ਵੀ ਦਸੀ ਨਾ।
ਗੁਰ ਕੇ ਚਰਨ ਹਿਰਦੈ ਉਰ ਧਾਰ, ਅਗਨ ਸਾਗਰ ਜਪ ਉਤਰਹਿ ਪਾਰ। ਗੁਰ ਮੂਰਤ ਸਿਉ ਲਾਏ ਧਿਆਨ। ਹੁਣ ਬੜਾ ਭੁਲੇਖਾ ਪਾਇਆ। ਗੁਰ ਮੂਰਤ ਸਿਉ ਲਾਏ ਧਿਆਨ, ਗੁਰੂ ਕੀ ਮੂਰਤ। ਲੋਕਾਂ ਨੇ ਸਮਝਿਆ ਵੀ ਸ਼ਾਇਦ, ਦੇਖੋ ਸਾਧ ਸੰਗਤ ਦੀ ਇਤਿਹਾਸ ਪੜ੍ਹ ਕੇ ਦੇਖ ਲਓ, ਗੁਰੂ ਸਾਹਿਬਾਨ ਦੇ ਸਮੇਂ ਵਿੱਚ ਕਿਸੇ ਗੁਰੂ ਸਾਹਿਬਾਨ ਦੀ ਤਸਵੀਰ ਨਹੀਂ ਸੀ। ਤੇ ਜਿਹੜੇ ਅੱਜ ਵੀ ਸਿੱਖ ਗੁਰਬਾਣੀ ਦੇ ਉੱਪਰ ਪਹਿਰਾ ਦਿੰਦੇ, ਉਹਦੇ ਕੋਲ ਤਸਵੀਰ ਨਹੀਂ ਹੋਏਗੀ। ਜਾਂ ਜਿਹੜੇ ਸੁਚੱਜੇ ਪ੍ਰਬੰਧਕ ਹੁੰਦੇ ਆ ਗੁਰਦੁਆਰਿਆਂ ਦੇ, ਉਹਨਾਂ ਦੇ ਕੋਲੋਂ ਤਸਵੀਰਾਂ ਨਹੀਂ ਹੋਣਗੀਆਂ, ਨਾ ਗੁਰਦੁਆਰਿਆਂ ਦੇ ਵਿੱਚ ਹੋਣਗੀਆਂ, ਜਾਂ ਗ੍ਰੰਥੀ ਸਾਹਿਬਾਨ ਹੋਣਗੇ ਗੁਰਦੁਆਰਿਆਂ ਦੇ। ਜੇ ਸੱਚ ਤੇ ਆਪਾਂ ਪਹਿਰਾ ਗੁਰਮਤਿ ਦੇ ਉੱਪਰ ਚੱਲਦੇ ਹੋਵਾਂਗੇ, ਨਹੀਂ ਤਾਂ ਫਿਰ ਪਤਾ ਨਹੀਂ ਉਹ ਫੋਟੋਆਂ ਵੀ ਕਾਲੀਆਂ ਕਰ ਦਿੰਦੇ ਅਗਰਬੱਤੀਆਂ ਲਾ ਲਾ ਕੇ, ਵੀ ਸ਼ਾਇਦ ਪਤਾ ਨਹੀਂ ਫੋਟੋ ਨੇ ਕਿਹੜੀ ਖੁਸ਼ਬੂ ਲੈਣੀ ਹੈ। ਉਹ ਕਾਲਪਨਿਕ ਤਸਵੀਰਾਂ ਹਨ, ਕੋਈ ਮੂਰਤ ਨਹੀਂ ਹੈ। ਗੁਰ ਮੂਰਤ ਗੁਰ ਸ਼ਬਦ ਹੈ। ਗੁਰੂ ਦੀ ਮੂਰਤੀ ਕੀ ਆ? ਗੁਰੂ ਦਾ ਸ਼ਬਦ। ਸਾਨੂੰ ਤਸਵੀਰਾਂ ਨਾਲ ਜੋੜ ਦਿੱਤਾ। ਕਿੱਦਾਂ ਦੀਆਂ ਤਸਵੀਰਾਂ ਬਣਾਈਆਂ ਜਾਂਦੀਆਂ। ਬਾਬਾ ਨਾਨਕ ਬਚਪਨ ਦਾ ਹੈ ਹੀ ਨਹੀਂ ਸੀ, ਬਾਬਾ ਨਾਨਕ ਜਵਾਨੀ ਹੈ ਹੀ ਨਹੀਂ ਸੀ, ਬਾਬਾ ਨਾਨਕ ਬੁੱਢਾ ਹੀ ਸੀ। ਬਾਬੇ ਨਾਨਕ ਦੀ ਦਾੜ੍ਹੀ ਚਿੱਟੀ ਬਣਾ ਦਿੱਤੀ, ਭਰਵੱਟੇ ਦਾ ਇੱਦਾਂ ਬਣਾਏ ਹੁੰਦੇ ਜਿੱਦਾਂ ਨਵੇਂ ਨਵੇਂ ਬਿਊਟੀ ਪਾਰਲਰ ਤੋਂ ਕਢਾ ਕੇ ਨਵੇਂ ਨਵੇਂ ਕੀਤੇ ਹੁੰਦੇ, ਤਿੱਖੇ ਤਿੱਖੇ ਬਣਾਏ ਹੁੰਦੇ, ਔਰ ਕਾਲੇ ਚੰਗੇ ਤਰ੍ਹਾਂ ਭਰਵੱਟੇ ਬਣਾਏ ਹੁੰਦੇ। ਇੱਦਾਂ ਦੀਆਂ ਚੀਜ਼ਾਂ ਲੋਕੀ ਲਿਆ ਲਿਆ ਕੇ ਘਰਾਂ ਦੇ ਵਿੱਚ ਟੰਗ ਟੰਗ ਕੇ ਸ਼ਾਇਦ ਸਮਝਦੇ ਵੀ ਸ਼ਾਇਦ ਇਹੀ ਸਾਡਾ ਰੱਬ ਹੈ। ਤੇ ਗੁਰੂ ਗ੍ਰੰਥ ਸਾਹਿਬ ਜੀ ਕਹਿੰਦੇ ਆ, ਰੋਜ਼ ਖੜ੍ਹੇ ਹੋ ਕੇ ਪੜ੍ਹਦੇ ਵੀ ਆ, ਜੋ ਪ੍ਰਭ ਕੋ ਮਿਲ ਬੋਚ ਹੈ ਖੋਜ ਸ਼ਬਦ ਮੈਂ ਲੈ। ਚੰਗੇ ਚੰਗੇ ਅੰਮ੍ਰਿਤਧਾਰੀ ਫੋਟੋਆਂ ਲਾਈਆਂ ਗੁਰ ਕਾਰਨ ਕਿਉਂਕਿ ਅਸੀਂ ਪੜ੍ਹਦੇ ਜ਼ਰੂਰ ਹਾਂ, ਸੁਣਦੇ ਜ਼ਰੂਰ ਹਾਂ, ਮੰਨਦੇ ਕੋਈ ਨਹੀਂ। ਜਿੱਦਣ ਮੰਨੇ ਆ ਨਾ, ਉੱਦਣ ਮੰਨੇ ਕੀ ਗਤ ਕਹੀ ਨਾ ਜਾਏ। ਸੁਣ ਲੈਂਦੇ ਵੀ ਦੋ ਕੰਨ ਦਿੱਤੇ, ਇੱਧਰੋਂ ਸੁਣਿਆ ਇੱਧਰੋਂ ਕੱਢ ਦਿੱਤਾ। ਤੇ ਮਹਾਰਾਜ ਕਹਿੰਦੇ ਗੱਲ ਬਣੇਗੀ ਜਿੱਦਣ ਗੁਰ ਮੂਰਤ ਸਿਉ ਲਾਏ ਧਿਆਨ, ਗੁਰੂ ਦੇ ਸ਼ਬਦ ਵਿੱਚ ਧਿਆਨ ਲਾਏਗਾ, ਉਦਣ ਇਹ ਤੈਨੂੰ ਸਮਝ ਆ ਜਾਏਗੀ ਇਹ ਮੂਰਤੀਆਂ ਇਹ ਲੋਕਾਂ ਦੀਆਂ ਬਣਾਈਆਂ ਹੋਈਆਂ ਫੋਟੋਆਂ, ਇਹ ਮੇਰਾ ਗੁਰੂ ਨਹੀਂ ਹੈ, ਮੇਰਾ ਗੁਰੂ ਸ਼ਬਦ ਗੁਰੂ ਹੈ। ਗੁਰ ਮੂਰਤ ਸਿਉ ਲਾਏ ਧਿਆਨ। ਤੇ ਜਦੋਂ ਗੁਰੂ ਸ਼ਬਦ ਮੂਰਤ ਵਿੱਚ ਧਿਆਨ ਲਾਏਗਾ ਨਾ, ਈਹਾ ਊਹਾ ਪਾਵੈ ਮਾਨ, ਇੱਥੇ ਵੀ ਅਗਾਂਹ ਵੀ ਤੈਨੂੰ ਮਾਣ ਹੀ ਮਾਣ ਮਿਲੇਗਾ। ਜੇ ਉਲਝ ਕੇ ਰਹਿ ਜਾਏਗਾ, ਲੋਕਾਂ ਨੇ ਉਲਝਾ ਦਿੱਤਾ ਤੈਨੂੰ ਤੇ ਉਲਝਿਆ ਹੋਇਆ। ਉਹਨਾਂ ਨੇ ਕਿਹਾ ਵੀ ਇਹ ਬਾਬਾ ਨਾਨਕ ਹੈ, ਗੁਰੂ ਹਰਕ੍ਰਿਸ਼ਨ ਸਾਹਿਬ ਜੀ ਹੈ, ਗੁਰੂ ਤੇਗ ਬਹਾਦਰ ਜੀ ਹੈ, ਅਸੀਂ ਉਹਨੇ ਮੱਥਾ ਟੇਕੀ ਜਾਂਦੇ।
ਤਸਵੀਰ ਗੁਰੂ ਨਹੀਂ ਹੈ, ਨਾ ਤੇ ਤਸਵੀਰ ਦੀ ਪੂਜਾ ਹੈ ਤੇ ਨਾ ਸਰੀਰ ਦੀ ਪੂਜਾ ਹੈ। ਇੱਥੇ ਤਾਂ ਗੁਰ ਮੂਰਤ ਸਿਉ ਲਾਏ ਧਿਆਨ, ਗੁਰ ਮੂਰਤ ਗੁਰ ਸ਼ਬਦ ਹੈ। ਗੁਰੂ ਦਾ ਮੂਰਤ, ਗੁਰੂ ਦੀ ਤਸਵੀਰ, ਗੁਰੂ ਕਾ ਸ਼ਬਦ ਹੈ। ਜੋ ਪ੍ਰਭ ਕੋ ਮਿਲ ਬੋਚ ਹੈ ਖੋਜ ਸ਼ਬਦ ਮੈਂ ਲੇ, ਗੁਰ ਮੂਰਤ ਸਿਉ ਲਾਏ ਧਿਆਨ, ਈਹਾ ਊਹਾ ਪਾਵੇ ਮਾਨ। ਸਗਲ ਤਿਆਗ ਗੁਰ ਸਰਨੀ ਆਇਆ। ਕਹਿਣਾ ਬੜਾ ਸੌਖਾ ਹੈ, ਆ ਪੜ੍ਹਦੇ ਨਾ ਆਪਾਂ, ਸਗਲ ਦਵਾਰ ਕੋ ਛਾੜ ਕੇ ਪਰ ਦਰ ਦਰ ਭਟਕ ਰਿਹਾ। ਤੇ ਜਿਹੜਾ ਦਰ ਦਰ ਭਟਕ ਰਿਹਾ ਉਹ ਸਿੱਖ ਹੋ ਹੀ ਨਹੀਂ ਸਕਦਾ। ਕਿਸੇ ਨੇ ਬੜਾ ਸੋਹਣਾ ਕਿਹਾ ਨਾ, ਜਿਸ ਦਰ ਸੇ ਮਿਲੇ ਨਾ ਰਾਹਤ ਉਸੇ ਦਰ ਨਹੀਂ ਕਹਤੇ, ਜੋ ਹਰ ਦਰ ਪੇ ਝੁਕ ਜਾਏ ਉਸੇ ਸਰ ਨਹੀਂ ਕਹਤੇ। ਇਤਿਹਾਸ ਦੀ ਇੱਕ ਸਾਖੀ ਆਪ ਜੀ ਦੇ ਨਾਲ ਸਾਂਝੀ ਕਰ ਰਹੇ ਹਾਂ। ਗੜ੍ਹ ਸ਼ੰਕਰ, ਜ਼ਿਲ੍ਹਾ ਹੁਸ਼ਿਆਰਪੁਰ, ਗੁਰੂ ਅਰਜਨ ਸਾਹਿਬ ਮਹਾਰਾਜ ਦੇ ਕੋਲੋਂ ਸਿੱਖੀ ਪ੍ਰਾਪਤ ਕਰਨ ਵਾਲਾ ਭਾਈ ਤਿਲਕਾ ਜੀ, ਉਸ ਪਿੰਡ ਦੇ ਵਿੱਚ ਇੱਕ ਜੋਗੀ ਰਹਿੰਦਾ ਸੀ। ਤੇ ਜੋਗੀ ਅੱਜ ਆਪਣੇ ਚੇਲਿਆਂ ਨਾਲ ਗੱਲ ਕਰ ਰਿਹਾ ਵੀ ਆਪਣੇ ਨਾਲ ਆਮਦਨ ਬੜੀ ਘੱਟ ਹੋ ਰਹੀ ਹੈ, ਆਮਦਨ ਬੜੀ ਘੱਟ ਹੋ ਰਹੀ ਤੇ ਕੀ ਕਰਨਾ ਚਾਹੀਦਾ। ਤੇ ਚੇਲੇ ਜਿਹੜੇ ਸੀ ਉਹਨਾਂ ਨੇ ਸਲਾਹ ਦਿੱਤੀ ਵੀ ਬਾਬਾ ਜੀ ਇੱਦਾਂ ਕਰੋ, ਆ ਹੁਣ ਸਵੇਰ ਹੋਏਗੀ ਨਾ, ਆਪਾਂ ਸਵੇਰੇ ਲੋਕਾਂ ਨੂੰ ਕਵਾਂਗੇ ਵੀ ਰਾਤੀ ਸਾਡੇ ਬਾਬਾ ਜੀ ਨੂੰ ਸ਼ਿਵਜੀ ਦੇ ਦਰਸ਼ਨ ਹੋਏ ਆ, ਤੇ ਜਿਹੜਾ ਇਹਨਾਂ ਦਾ ਦਰਸ਼ਨ ਕਰੇਗਾ ਉਹਨਾਂ ਨੂੰ ਇੱਕ ਸਾਲ ਵਾਸਤੇ ਸਵਰਗ ਮਿਲੇਗਾ, ਇੱਕ ਸਾਲ ਵਾਸਤੇ ਸਵਰਗ ਮਿਲੇਗਾ। ਜਿੱਦਾਂ ਅੱਜ ਕੰਪਨੀਆਂ ਕਰਦੀਆਂ ਵੀ ਤੁਸੀਂ ਆਹ ਚੀਜ਼ ਲਓਗੇ ਇੱਕ ਦੇ ਨਾਲ ਇੱਕ ਫ੍ਰੀ, ਵੀ ਤੁਸੀਂ ਮੇਰੇ ਦਰਸ਼ਨ ਕਰੋਗੇ ਤੇ ਤੁਹਾਨੂੰ ਇੱਕ ਸਾਲ ਦਾ ਸਵਰਗ ਮਿਲੇਗਾ। ਉਹ ਸਵੇਰੇ ਐਡ ਹੋ ਗਈ, ਚੰਗੀ ਤਰ੍ਹਾਂ ਉਹਨਾਂ ਨੇ ਪ੍ਰਚਾਰ ਕਰ ਦਿੱਤਾ, ਲੋਕੀ ਦੌੜਨ ਲੱਗ ਗਏ। ਅੱਜ ਵੀ ਕੋਈ ਆ ਜਾਏ ਨਾ, ਅਸੀਂ ਫਟਾਫਟ ਚਲੇ ਜਾਵਾਂਗੇ। ਪਰ ਜਿਸ ਨੂੰ ਜਾਗਦੇ ਹਾਂ, ਜਦੋਂ ਅਸੀਂ ਸਤਿਗੁਰੂ ਦੇ ਸ਼ਬਦ ਨਾਲ ਜੁੜਾਂਗੇ, ਅਸੀਂ ਭਟਕਾਂਗੇ ਨਹੀਂ। ਬਹੁਤ ਅੱਜ ਸਿੱਖ ਜਿਹੜੇ ਆ ਗੁਰੂ ਗ੍ਰੰਥ ਸਾਹਿਬ ਜੀ ਨੂੰ ਮੰਨਣ ਵਾਲੇ ਭਟਕ ਰਹੇ। ਕਿਸੇ ਨੇ ਆਖਿਆ ਉੱਥੇ ਜਾਣ ਨਾਲ ਆਹ ਹੋਏਗਾ, ਉੱਥੇ ਜਾਣ ਨਾਲ ਹੋਏਗਾ। ਜਿਹਨੂੰ ਸਮਝ ਹੈ ਕਿ ਮੈਨੂੰ ਜੋ ਲੈਣਾ ਮੈਂ ਆਪਣੇ ਗੁਰੂ ਕੋਲ ਲੈਣਾ, ਉਹਾਂ ਤੋਂ ਜਾਈਏ ਜੋ ਈਹਾਂ ਨਾ ਹੋਏ। ਮੈਂ ਤਾਂ ਭਟਕਾਂ ਕਿ ਜੇ ਮੇਰਾ ਗੁਰੂ ਸਮਰੱਥ ਨਹੀਂ ਹੈ। ਜੋ ਮੰਗੈ ਠਾਕੁਰ ਆਪਣੇ ਤੇ ਸੋਈ ਸੋਈ ਦੇਵੇ। ਬਹੁਤ ਲੋਕ ਭਟਕ ਜਾਂਦੇ ਆ, ਅੱਜ ਵੀ ਭਟਕ ਰਹੇ। ਇਹ ਨਹੀਂ ਕਿ ਉਹ ਲੋਕ ਅਨਪੜ੍ਹ ਸੀਗੇ, ਉਹ ਬਹੁਤ ਹੀ ਸਮਰੱਥ ਸਨ, ਦਿਮਾਗੀ ਤੌਰ ਤੇ ਬਹੁਤ ਪੱਕੇ ਸੀ ਸਿੱਖ। ਭਾਵੇਂ ਆਪਾਂ ਕਹਿੰਦੇ ਅਨਪੜ੍ਹ ਸੀਗੇ, ਅਨਪੜ੍ਹ ਨਹੀਂ ਸੀਗੇ ਉਹ ਸਿੱਖ। ਅੱਜ ਪੜ੍ਹੇ ਲਿਖੇ ਧੋਖਾ ਖਾਂਦੇ ਆ। ਮੈਂ ਇੱਕ ਬਾਬੇ ਦੀ ਗੱਲ ਸੁਣਾ ਰਿਹਾ ਪੰਜਾਬ।
ਉਸ ਨੇ ਵੀ ਇੱਦਾਂ ਹੀ ਗੱਲ ਕੀਤੀ ਵੀ ਆਪਾਂ ਕੀ ਕਰੀਏ। ਉਹਨੇ ਦੱਸਾਂ ਕੀ ਕੀਤਾ ਸੀ? ਉਹਨੇ ਐਲਾਨ ਕਰ ਦਿੱਤਾ ਵੀ ਆਪਣੇ ਚੇਲਿਆਂ ਦੇ ਰਾਹੀਂ ਵੀ 14 ਦਿਨ ਬਾਅਦ ਅਸੀਂ ਸਰੀਰ ਛੱਡ ਜਾਣਾ। ਉਹ ਲਫ਼ਜ਼ ਕੀ ਬੋਲਦੇ ਆ? ਚੋਲਾ ਛੱਡ ਜਾਣਾ। ਤੇ ਉਹਦੇ ਚੇਲੇ ਪੰਜਾਬ ਤੋਂ, ਬਾਹਰ ਦੀਆਂ ਸਟੇਟਾਂ ਤੋਂ, ਬਾਹਰੋਂ ਕੈਨੇਡਾ, ਅਮਰੀਕਾ, ਸਾਰੇ ਬਾਬੇ ਦੇ ਚੇਲੇ ਆਉਣ ਲੱਗ ਗਏ, ਸ਼ੁਰੂ ਹੋ ਗਏ। ਤੇ ਸਾਧ ਸੰਗਤ ਜੀ, ਜੋ ਉਹਨੇ 6 ਸਾਲ ਵਿੱਚ ਕਮਾਉਣਾ ਸੀ, ਉਹਨੇ 13 ਦਿਨ ਵਿੱਚ ਕਮਾ ਲਿਆ, ਇੰਨੀ ਕਮਾਈ ਕਰ ਲਈ। ਉਹ ਬੰਦੇ ਗਏ ਹੀ ਨਹੀਂ 14 ਦਿਨ ਵੀ। ਹੁਣ ਕਹਿੰਦਾ ਵੀ ਰਾਤੀ 12 ਵਜੇ ਮੈਂ ਭੋਰੇ ਵਿੱਚ ਜਾਵਾਂਗਾ, ਰਾਤੀ 12 ਵਜੇ ਸਰੀਰ ਛੱਡ ਦੇਣਾ। ਉਹ ਬਹਿ ਗਈਆਂ ਸੰਗਤਾਂ ਕੀਰਤਨ ਕਰਨ, ਢੋਲਕੀਆਂ ਚਮਟੇ ਲੈ ਕੇ। ਬਾਬਾ ਜੀ ਜਾ ਰਹੇ ਆ ਸੱਚਖੰਡ, ਕੋਈ ਪੁਰਾਣੀ ਗੱਲ ਨਹੀਂ ਹੈ। ਤੇ ਕਹਿੰਦੇ ਹਨ ਫਿਰ ਉਹ ਭੋਰੇ ਵਿੱਚ ਚਲਾ ਗਿਆ ਤੇ 12 ਵਜੇ ਤੇ ਜੈਕਾਰੇ ਲਾ ਦਿੱਤੇ, ਜਿਹੜੀਆਂ ਸੰਗਤਾਂ ਬਾਹਰ ਸੀ ਬੜੇ ਜੈਕਾਰੇ ਲਾਏ। 12:05 ਤੇ ਬਾਬਾ ਬਾਹਰ ਆ ਗਿਆ ਤੇ ਉਹ ਸੰਗਤਾਂ ਦੇਖ ਕੇ ਹੈਰਾਨ ਹੋ ਗਈਆਂ। ਹੁਣ ਕਹਿ ਤਾਂ ਸਕਦੇ ਨਹੀਂ ਤੁਸੀਂ ਮਰੇ ਨਹੀਂ, ਇੱਦਾਂ ਤਾਂ ਕੋਈ ਨਹੀਂ ਪੁੱਛਦਾ ਨਹੀਂ ਨਾ ਵੀ ਤੂੰ ਮਰੇ ਕਿ ਨਹੀਂ। ਕਹਿੰਦੇ ਬਾਬਾ ਜੀ ਤੁਸੀਂ, ਕਹਿੰਦਾ ਸੁਣੋ ਮੇਰੀ ਗੱਲ, ਮੈਂ ਗਿਆ ਸੀ ਤੇ ਪ੍ਰਮਾਤਮਾ ਨੇ ਆਖਿਆ ਵੀ ਤੈਨੂੰ ਕਿੰਨਾ ਲੋਕ ਪਿਆਰ ਕਰਦੇ ਆ, ਕਿੰਨਾ ਵੈਰਾਗਮਈ ਕੀਰਤਨ ਕਰਦੇ ਆ, ਮੈਂ ਤੈਨੂੰ ਫਿਰ ਮਾਤ ਲੋਕ ਵਿੱਚ ਭੇਜਦਾ, ਜਾ ਤੈਨੂੰ ਮੈਂ ਹੋਰ ਉਮਰ ਦਿੱਤੀ, ਤੂੰ ਹੋਰ ਲੋਕਾਂ ਦਾ ਭਲਾ ਕਰ। ਉਹਨੇ 6 ਸਾਲ ਵਿੱਚ ਜੋ ਕਮਾਉਣਾ ਸੀ ਉਹਨੇ ਇੱਕ 15 ਦਿਨ ਵਿੱਚ ਹੀ ਕਮਾ ਲਿਆ। ਇੱਦਾਂ ਅੱਜ ਉਹਨੇ ਸੋਚਿਆ, ਜੋਗੀ ਨੇ ਸੋਚਿਆ ਕੀ ਕਰੀਏ। ਕਹਿੰਦੇ ਇੱਦਾਂ ਕਰੋ ਵੀ ਕਹੋ ਵੀ ਸ਼ਿਵ ਜੀ ਨੇ ਦਰਸ਼ਨ ਦਿੱਤੇ ਆ, ਸ਼ਿਵ ਜੀ ਨੇ ਦਰਸ਼ਨ ਦਿੱਤੇ ਆ, ਜਿਹੜੇ ਸਾਡੇ ਬਾਬਾ ਜੀ ਦਾ ਦਰਸ਼ਨ ਕਰੇਗਾ ਉਹਨੂੰ 1 ਸਾਲ ਵਾਸਤੇ ਸਵਰਗ ਮਿਲੇਗਾ। ਲੋਕੀ ਤਾਂ ਸਵੇਰੇ ਲਾਈਨਾਂ ਬਣਾ ਕੇ ਪਹੁੰਚ ਗਏ, ਸਾਰੇ ਆ ਗਏ। ਬੜਾ ਹੋਇਆ ਵੀ ਇੱਕ ਹਫ਼ਤੇ ਵਿੱਚ ਕਮਾਈ ਹੋ ਗਈ ਜਿਹੜੀ ਸਾਲ ਵਿੱਚ ਹੁੰਦੀ ਸੀ, ਇੱਕ ਹਫ਼ਤੇ ਵਿੱਚ ਹੋ ਗਈ। ਬੜੇ ਖੁਸ਼, ਬੜਾ ਮਾਣ। ਇੱਕ ਦਿਨ ਇੱਕ ਚੇਲੇ ਨੇ ਆਖਿਆ, ਕਹਿੰਦਾ ਮਾਣ ਨਾ ਕਰੋ, ਕਹਿੰਦਾ ਸਾਰੇ ਆ ਗਏ ਨਾ, ਸਾਰੇ ਝੁੱਕ ਗਏ ਨਾ ਆਪਣੇ ਅੱਗੇ। ਉਹ ਕਹਿੰਦਾ ਨਹੀਂ ਆਇਆ ਤੇ ਨਹੀਂ ਆਇਆ। ਕੌਣ ਨਹੀਂ ਆਇਆ? ਕਹਿੰਦੇ ਗੁਰੂ ਨਾਨਕ ਨੂੰ ਮੰਨਣ ਵਾਲਾ, ਗੁਰੂ ਨਾਨਕ ਦਾ ਸਿੱਖ, ਉਹਦੇ ਘਰੋਂ ਕੋਈ ਵੀ ਨਹੀਂ ਆਇਆ। ਉਹ ਸੀ ਭਾਈ ਤਿਲਕਾ ਜੀ। ਉਹਨੂੰ ਸੁਨੇਹਾ ਭੇਜਿਆ। ਕਿੰਨਾ ਭਰੋਸਾ ਹੁੰਦਾ ਆਪਣੇ ਗੁਰੂ ਤੇ। ਇਹ ਸਾਨੂੰ ਸਾਖੀਆਂ ਜਿਹੜੀਆਂ, ਇਹ ਸਾਖੀ ਮਤਲਬ ਇਹ ਨਹੀਂ ਕਿ ਆਪਾਂ ਗੱਲ ਸੁਣਾ ਦਿੱਤੀ ਸੁਣ ਲਈ, ਇਹ ਸਾਖੀ ਦਾ ਮਤਲਬ ਹੁੰਦਾ ਸਿੱਖਿਆ ਅਸੀਂ ਵੀ ਧਾਰਨ ਕਰਨੀ ਹੈ। ਕੋਈ ਵੀ ਆ ਜਾਏ, ਕਿੰਨਾ ਲਾਲਚ ਕੋਈ ਦਵੇ। ਕਹਿੰਦੇ ਇੱਦਾਂ ਹੋਇਆ, ਉਹਨੂੰ ਸੁਨੇਹਾ ਭੇਜਿਆ ਗਿਆ, ਭਾਈ ਚਲੋ ਤੈਨੂੰ ਇੱਕ ਨਾਲ ਇੱਕ ਫਰੀ, ਤੂੰ ਦਰਸ਼ਨ ਕਰ ਲੈ, ਤੈਨੂੰ 2 ਸਾਲ ਦਾ ਸਵਰਗ ਦਿੱਤਾ। ਉਹ ਕਹਿੰਦਾ ਮੈਂ ਨਹੀਂ ਆਉਂਦਾ।
ਫਿਰ ਕਰਦਿਆਂ ਕਰਦਿਆਂ 2-3 ਦਿਨ ਬਾਅਦ 5 ਸਾਲ ਦਾ ਸਵਰਗ ਦਿੰਦੇ ਆ। ਉਹ ਕਹਿੰਦਾ ਮੈਂ ਨਹੀਂ ਆਉਂਦਾ ਭਾਈ। ਗੁਰੂ ਅਰਜਨ ਸਾਹਿਬ ਤੋਂ ਸਿੱਖੀ ਲਈ ਸੀ, ਗੁਰੂ ਹਰਗੋਬਿੰਦ ਸਾਹਿਬ ਦਾ ਸਮਾਂ ਆ ਚੁੱਕਾ ਸੀ। ਇੱਥੋਂ ਤੱਕ ਹੋਇਆ ਸਾਧ ਸੰਗਤ ਜੀ, 10 ਸਾਲ ਤੱਕ ਕਹਿ ਦਿੱਤਾ। ਫਿਰ ਇੱਕ ਦਿਨ ਆਇਆ ਤੇ ਉਸ ਬਾਬੇ ਨੂੰ, ਉਸ ਜੋਗੀ ਨੂੰ ਭਾਈ ਤਿਲਕਾ ਜੀ ਦੇ ਘਰ ਜਾਣਾ ਪਿਆ। ਹੁਣ ਉਸ ਕਿਸੇ ਨੇ ਆ ਕੇ ਦੱਸਿਆ ਭਾਈ ਤਿਲਕੇ ਨੂੰ ਵੀ ਉਹ ਜੋਗੀ ਤੇਰੇ ਘਰ ਆ ਰਿਹਾ ਆਪਣੇ ਚੇਲਿਆਂ ਨੂੰ ਲੈ ਕੇ। ਤੇ ਭਾਈ ਕਾ ਸਾਹਿਬ ਨੂੰ ਪਤਾ ਲੱਗ ਗਿਆ ਤੇ ਭਾਈ ਸਾਹਿਬ ਜੀ ਨੇ ਦਰਵਾਜ਼ਾ ਬੰਦ ਕਰ ਲਿਆ ਤੇ ਲੋਕ ਇਕੱਠੇ ਹੋ ਗਏ। ਕਾਫੀ ਹੁਣ ਇਕੱਠ ਹੋ ਗਿਆ ਵੀ ਹੁਣ ਹੋਏਗਾ ਕੀ। ਤੇ ਹੁਣ ਬਾਬਾ ਹੁਣ ਕੁਛ ਝੂਠ ਬੋਲ ਨਹੀਂ ਸਕਦਾ। ਹੁਣ ਬਾਹਰੋਂ ਕਹਿੰਦਾ ਵੀ ਆ ਭਾਈ ਤੂੰ ਨਿਗੁਰਾ ਰਹਿ ਜਾਏਗਾ ਸਵਰਗ ਤੋਂ, ਤੈਨੂੰ ਮੈਂ ਸਵਰਗ ਦੇਣਾ। ਕਹਿਣ ਲੱਗਾ ਮੈਨੂੰ ਸਵਰਗ ਨਹੀਂ ਚਾਹੀਦਾ। ਕਿਉਂ? ਕਹਿੰਦਾ ਮੇਰਾ ਗੁਰੂ ਕਹਿੰਦਾ ਵੀ ਇਹੀ ਸਵਰਗ ਹੈ, ਜਿੱਥੇ ਆਪਾਂ ਰਹਿੰਦੇ ਹਾਂ ਨਾ, ਇਹੀ ਸਵਰਗ ਹੈ। ਕਿਸੇ ਨੇ ਦੱਸਿਆ ਉੱਪਰ ਜਾ ਕੇ। ਹੁਣ ਸਵਰਗ 'ਚ ਕੀ ਹੈ? ਸਵਰਗ ਹੀ ਹੈ। ਇਹ ਸਵਰਗ ਥੋੜ੍ਹੇ ਆ। ਗੁਰੂ ਮਹਾਰਾਜ ਕਹਿੰਦੇ ਸਵਰਗ ਕਿੱਥੇ ਹੈ? ਮੁਕਤ ਭੁਗਤ ਜੁਗਤ ਤੇਰੀ ਸੇਵਾ, ਜਿਸ ਤੂੰ ਆਪ ਕਰਾਏ ਤਾਹਾਂ ਬੈਕੁੰਠ, ਜਹ ਕੀਰਤਨ ਤੇਰਾ ਤੂੰ ਆਪੇ ਸ਼ਰਧਾ ਲਾਏ। ਮੇਰਾ ਗੁਰੂ ਕਹਿੰਦਾ ਸੁਰਗ ਵਾਸ ਨਾ ਬਾਸੀਏ, ਡਰੀਏ ਨਾ ਨਰਕ ਨਿਵਾਸ, ਹੋਣਾ ਹੈ ਸੋ ਹੋਈਐ ਮਨੇ ਨਾ ਕੀਚੇ ਆਸ। ਅਸੀਂ ਤਾਂ ਬੰਦਾ ਬਾਅਦ ਚ ਮਰਦਾ ਪਹਿਲਾਂ ਲਿਖਦੇ ਨੇ ਸਵਰਗਵਾਸੀ, ਵੀ ਜਿੱਦਾਂ ਇਹਨੂੰ ਦੱਸ ਕੇ ਗਿਆ ਵੀ ਮੈਂ ਪਹੁੰਚ ਗਿਆ ਸਵਰਗਾਂ ਵਿੱਚ। ਸੁਰਗ ਵਾਸ ਨਾ ਬਾਸੀਏ, ਡਰੀਏ ਨਾ ਨਰਕ ਨਿਵਾਸ, ਹੋਣਾ ਹੈ ਸੋ ਹੋਈਐ ਮਨੇ ਨਾ ਕੀਚੇ ਆਸ। ਤੇ ਉਹਨੇ ਮਿੰਨਤਾਂ ਕਰ ਲਈਆਂ, ਕਹਿੰਦਾ ਮੈਂ ਨਹੀਂ ਖੋਲਦਾ। ਉਹ ਅੰਦਰ ਝੂਠਾ ਸੀ, ਕਪਟ ਸੀ ਉਹਨਾਂ ਦੇ ਅੰਦਰ, ਸਿਰਫ ਝੂਠ ਦਾ ਪ੍ਰਚਾਰ ਹੋ ਰਿਹਾ ਸੀ। ਉਹਨੇ ਆਖਿਆ ਭਾਈ ਦਰਵਾਜ਼ਾ ਖੋਲ ਦੇ, ਤੂੰ ਨਹੀਂ ਆ ਰਿਹਾ ਨਾ, ਮੈਂ ਤੇਰਾ ਵਾਰਾ ਸਵਰਗ ਲੈਣਾ ਚਾਹੁੰਦਾ, ਜਿਹੜੇ ਗੁਰੂ ਨੇ ਤੇਰੇ ਤੇ ਕਿਰਪਾ ਕੀਤੀ ਮੈਂ ਉਸ ਗੁਰੂ ਦਾ ਸਿੱਖ ਬਣਨਾ ਚਾਹੁੰਦਾ। ਭਾਈ ਤਿਲਕਾ ਜੀ ਨੇ ਖੋਲ੍ਹਿਆ ਦਰਵਾਜ਼ਾ ਤੇ ਗੁਰੂ ਮਹਾਰਾਜ ਦੀ ਕਿਰਪਾ ਹੋਈ ਤੇ ਉਹ ਵੀ ਸਿੱਖ ਬਣਿਆ ਜੋਗੀ ਜਿਹੜਾ। ਕਹਿਣ ਦਾ ਭਾਵ ਕਿ ਇੰਨਾ ਭਰੋਸਾ, ਇੰਨਾ ਵਿਸ਼ਵਾਸ ਸਾਨੂੰ ਗੁਰੂ ਦੇ ਉੱਪਰ ਹੋਣਾ ਚਾਹੀਦਾ। ਕਹਿੰਦੇ ਜਾਂ ਕੇ ਹਿਰਦੇ ਵਿਸ਼ਵਾਸ ਪ੍ਰਭ ਆਇਆ, ਤਤ ਗਿਆਨ ਤਿਸ ਮਨ ਪ੍ਰਗਟਾਇਆ। ਜੇ ਵਿਸ਼ਵਾਸ ਕਰਨੇ ਕੀ ਆਦਤ ਨਹੀਂ, ਤੇਰੀ ਇਬਾਦਤ ਇਬਾਦਤ ਨਹੀਂ। ਸਾਨੂੰ ਭਰੋਸਾ ਨਹੀਂ ਹੈ। ਪੜ੍ਹ ਲਿਆ, ਗੁਰੂ ਮਹਾਰਾਜ ਕਹਿ ਰਹੇ ਅੱਜ ਦੇ ਸ਼ਬਦ ਵਿੱਚ, ਸਗਲ ਤਿਆਗ, ਸਾਰਾ ਕੁਝ ਛੱਡ ਕੇ ਗੁਰ ਸਰਨੀ ਆਇਆ, ਮਿਟੇ ਅੰਦੇਸੇ। ਅੰਦੇਸਾ ਕਹਿੰਦੇ ਸਹਿਮ, ਸਹਿਮ ਖਤਮ ਹੋ ਗਏ ਸਾਰੇ। ਮਿਟੇ ਅੰਦੇਸੇ ਨਾਨਕ ਸੁਖ ਪਾਇਆ। ਕਹਿੰਦੇ ਉਹ ਸੁੱਖ ਪ੍ਰਾਪਤ ਕਰ ਲਿਆ। ਕਦੋਂ? ਜਦਨ ਅਸੀਂ ਇੱਕ ਨੂੰ ਮੰਨਣਾ ਸ਼ੁਰੂ ਕੀਤਾ। ਸਤਿਗੁਰੂ ਅੱਜ ਦੇ ਸ਼ਬਦ ਵਿੱਚ ਕਹਿ ਰਿਹਾ, ਬਿਨ ਭਗਵੰਤ ਨਾਹੀ ਅਨ ਕੋਏ, ਮਾਰੇ ਰਾਖੇ ਏਕੋ ਸੋਏ। ਭਾਵੇਂ ਸਨਾਤਨ ਦੇ ਵਿੱਚ ਇਹ ਮੰਨਿਆ ਗਿਆ ਵੀ ਤਿੰਨ ਸ਼ਕਤੀਆਂ ਹਨ, ਵੀ ਇੱਕ ਜਨਮ ਦੇ ਰਿਹਾ, ਇੱਕ ਪਾਲ ਰਿਹਾ, ਇੱਕ ਮਾਰ ਰਿਹਾ। ਪਰ ਮੇਰੇ ਗੁਰੂ ਨੇ ਨਹੀਂ ਮੰਨਿਆ, ਨਾ ਸਿੱਖ ਮੰਨਦਾ। ਅਸੀਂ ਰੋਜ਼ ਪੜ੍ਹਦੇ ਹਾਂ ਉਹਨਾਂ ਦੀ। ਪਹਿਲਾਂ ਗੁਰੂ ਮਹਾਰਾਜ ਨੇ ਗੱਲ ਕੀਤੀ, ਉਹ ਕਹਿੰਦੇ ਜੀ ਇੱਕ ਸੰਸਾਰੀ ਇੱਕ ਭੰਡਾਰੀ ਇੱਕ ਲਾਏ ਦੀਵਾਨ। ਕੌਣ ਕਹਿ ਰਿਹਾ? ਉਹਨਾਂ ਦੀ ਸੋਚ, ਉਹਨਾਂ ਦਾ ਖਿਆਲ ਰੱਖਿਆ। ਉਸ ਤੋਂ ਬਾਅਦ ਗੁਰੂ ਸਾਹਿਬ ਕਹਿ ਰਹੇ, ਗੁਰੂ ਨਾਨਕ ਸਾਹਿਬ ਜੀ ਕਹਿੰਦੇ ਨਹੀਂ, ਇੱਕ ਹੀ ਕਰਦਾ ਸਾਰਾ ਕੁਛ, ਇੱਕ ਸੰਸਾਰੀ ਇੱਕ ਭੰਡਾਰੀ ਇੱਕ ਲਾਏ ਦੀਵਾਨ, ਅਲੱਗ-ਅਲੱਗ ਕੋਈ ਨਹੀਂ ਹੈ। ਕਹਿੰਦੇ ਜਿਵ ਤਿਸ ਭਾਵੇ ਤਿਵੇਂ ਚਲਾਵੇ, ਜਿਵ ਹੋਵੇ ਫਰਮਾਨ। ਇੱਕੋ ਹੀ ਆ, ਮਾਰੇ ਰਾਖੇ ਏਕੋ ਆਪ, ਮਾਨੁ ਕੇ ਕਿਛ ਨਾਹੀ। ਇਹਨਾਂ ਦੇ ਹੱਥ ਵਿੱਚ ਨਹੀਂ, ਇਹਨਾਂ ਨੂੰ ਤਾਂ ਪੈਦਾ ਕਰਨ ਵਾਲਾ ਪ੍ਰਮਾਤਮਾ ਹੈ, ਵਾਹਿਗੁਰੂ ਹੈ, ਇੱਕ ਨੇ ਪੈਦਾ ਕੀਤਾ, ਉਹਨੂੰ ਛੱਡ ਕੇ ਭਟਕਣਾ ਨਹੀਂ। ਸਤਿਗੁਰ ਕਹਿੰਦੇ ਬਿਨ ਭਗਵੰਤ ਨਾਹੀ ਅੰਨ ਕੋ, ਅੰਨ ਮਤਲਬ ਹੋਰ ਕੋਈ ਨਹੀਂ ਹੈ, ਮਾਰੇ ਰਾਖੇ ਏਕੋ ਸੋਈ। ਗੁਰੂ ਮਹਾਰਾਜ ਕਿਰਪਾ ਕਰਨ, ਇੰਨੀਆਂ ਬੇਨਤੀਆਂ ਪ੍ਰਵਾਨ ਕਰਨੀਆਂ। ਸਾਧ ਸੰਗਤ ਜੀ, ਹੋਈਆਂ ਭੁੱਲਾਂ ਨੂੰ ਬਖਸ਼ਦਿਆਂ ਬੁਲਾਓ ਫਤਿਹ। ਸਾਰੇ ਆਖੋ ਜੀ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਸਤਨਾਮ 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 ਜੀ, ਵਾਹਿਗੁਰੂ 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 ਜੀ।